ਦੀਨਾਨਗਰ ਦੇ ਵਿੱਚ ਹੜ੍ਹ ਨੇ ਕਾਫੀ ਤਬਾਹੀ ਜਿਹੜੀ ਆ ਮਚਾਈ ਹੈਗੀ ਆ। 3000 ਤੋਂ ਵੱਧ ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਹੈਗੇ ਨੇ। ਇਹਨਾਂ ਪਿੰਡਾਂ ਦੇ ਵਿੱਚ ਕਈ ਐਸੇ ਘਰ ਨੇ ਜੋ ਕਿ ਬਿਲਕੁਲ ਹੀ ਤਬਾਹ ਹੋ ਚੁੱਕੇ ਨੇ। ਇਸ ਵਕਤ ਅਸੀਂ ਦੀਨਾਨਗਰ ਦੇ ਪਿੰਡ ਚੰਡੀਗੜ੍ਹ ਆਬਾਦੀ ਦੇ ਵਿੱਚ ਖੜੇ ਹੈਗੇ ਆ, ਜਿੱਥੇ ਇੱਕ ਮਜ਼ਦੂਰ ਦਾ ਘਰ ਜਿਹੜਾ ਵਾ ਬਿਲਕੁਲ ਤਬਾਹ ਹੋ ਚੁੱਕਾ। ਦੱਸਿਆ ਜਾ ਰਿਹਾ ਕਿ 10ਵੇਂ ਮਹੀਨੇ ਬੇਟੀ ਦੀ ਸ਼ਾਦੀ ਰੱਖੀ ਸੀ, ਉਹਦੇ ਵਾਸਤੇ ਕਾਫੀ ਕੱਪੜੇ ਜਿਹੜੇ ਨੇ, ਹੋਰ ਜਿਹੜਾ ਸਮਾਨ ਜਿਹੜਾ ਵਾ ਜੋੜਿਆ ਸੀਗਾ, ਲੇਕਿਨ ਪਾਣੀ ਨੇ ਬਿਲਕੁਲ ਤਬਾਹ ਜਿਹੜਾ ਵਾ ਕਰ ਦਿੱਤਾ ਹੈਗਾ। ਘਰ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਤੁਹਾਨੂੰ ਗਾਰ ਜਿਹੜੀ ਆ, ਮਿੱਟੀ ਜਿਹੜੀ ਆ ਉਹ ਵੀ ਨਜ਼ਰ ਆਵੇਗੀ, ਕਿਉਂਕਿ ਇਹ ਘਰ ਜਿਹੜਾ ਵਾ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕਾ ਸੀਗਾ। ਜਦੋਂ ਧੂਸੀ ਬੰਨ ਟੁੱਟਿਆ ਹੈਗਾ ਤਾਂ ਸਭ ਤੋਂ ਪਹਿਲਾਂ ਇਹਨਾਂ ਪਿੰਡਾਂ ਨੂੰ ਜਿਹੜੀ ਮਾਰ ਜਿਹੜੀ ਆ ਪਈ ਹੈਗੀ ਆ, ਪਾਣੀ ਦੀ ਮਾਰ ਜਿਹੜੀ ਇਹਨਾਂ ਪਿੰਡਾਂ ਨੂੰ ਪਈ ਹੈਗੀ ਆ। ਇਸ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਮਜ਼ਦੂਰ ਦਾ ਘਰ ਹੈਗਾ, ਮਿਹਨਤ ਮਜ਼ਦੂਰੀ ਕਰਕੇ ਆਪਣਾ ਬੜਾ ਸੋਹਣਾ ਵਧੀਆ ਘਰ ਜਿਹੜਾ ਬਣਾਇਆ ਗਿਆ ਸੀਗਾ, ਲੇਕਿਨ ਪਾਣੀ ਦੀ ਜਦੋਂ ਮਾਰ ਪਈ ਹੈਗੀ ਆ ਤਾਂ ਪਾਣੀ ਨੇ ਸਭ ਕੁਝ ਤਬਾਹ ਜਿਹੜਾ ਵਾ ਕਰਕੇ ਰੱਖ ਦਿੱਤਾ ਹੈਗਾ। 10ਵੇਂ ਮਹੀਨੇ ਬੇਟੀ ਦੀ ਸ਼ਾਦੀ ਸੀ, ਲੇਕਿਨ ਸਾਰਾ ਜਿਹੜਾ ਦਾਜ ਦਾ ਸਮਾਨ ਹੈਗਾ ਸੀ ਉਹ ਬਿਲਕੁਲ ਪਾਣੀ ਦੀ ਚਪੇਟ ਵਿੱਚ ਆਉਣ ਤੋਂ ਬਾਅਦ ਬਿਲਕੁਲ ਖਤਮ ਹੋ ਚੁੱਕਾ। ਇੱਧਰ ਮੰਜੇ ਤੁਸੀਂ ਵੇਖ ਸਕਦੇ ਹੋ, ਇੱਧਰ ਕਮਰਾ ਵੇਖ ਸਕਦੇ ਹੋ ਕਿ ਕਮਰੇ ਦੇ ਅੰਦਰ ਵੀ ਬਿਲਕੁਲ ਤਬਾਹੀ ਜਿਹੜੀ ਹੈ ਤੁਹਾਨੂੰ ਨਜ਼ਰ ਆਵੇਗੀ। ਘਰ ਦੇ ਦਰਵਾਜ਼ੇ ਜਿਹੜੇ ਨੇ ਬਿਲਕੁਲ ਟੁੱਟ ਚੁੱਕੇ ਨੇ। ਕਿਹਾ ਜਾ ਰਿਹਾ ਕਿ ਪੂਰਾ ਪਿੰਡ ਜਿਹੜਾ ਵਾ ਇਹ ਪਾਣੀ ਦੇ ਅੰਦਰ ਡੁੱਬਿਆ ਹੋਇਆ ਸੀਗਾ, ਲੇਕਿਨ ਇਹ ਕੱਚੇ ਘਰ ਸੀਗੇ, ਲੇਕਿਨ ਇਹ ਘਰ ਕੱਚੇ ਹੋਣ ਦੇ ਕਰਕੇ ਇਹ ਜਿਹੜਾ ਘਰ ਵਾ ਬਿਲਕੁਲ ਤਬਾਹ ਹੋ ਚੁੱਕਾ। ਮੇਰੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਕਦੋਂ ਆਇਆ ਹੈਗਾ ਤਾਂ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੈਗੇ ਨੇ। ਭਾਈ, ਕੀ ਨਾਂ ਹੈਗਾ ਆਪਣਾ?
ਮੇਰਾ ਨਾਮ ਬਿੱਟੂ।
ਬਿੱਟੂ ਜੀ, ਇਹ ਦੱਸ ਦਿਓ ਜੀ ਕਦੋਂ ਪਾਣੀ ਆਇਆ ਸੀ ਤਾਂ ਕੀ ਹਾਲਾਤ ਸੀ ਜਦੋਂ ਪਾਣੀ ਆਇਆ ਸੀਗਾ?
ਇਹ 26 ਤਰੀਕ ਨੂੰ ਆਇਆ ਪਾਣੀ, ਯਕਦਮ ਹੀ ਆ ਗਿਆ। ਕੋਈ ਸਾਨੂੰ ਸਮਾਨ ਨਹੀਂ ਕੱਢਣ ਦਿੱਤਾ, ਬਾਹਰ ਜੀ ਲੈ ਕੇ ਅਸੀਂ ਗਏ ਹਾਂ ਬਸ। ਬਾਕੀ ਸਮਾਨ ਸਮੂਨ ਸਾਰਾ ਰੁੜ ਗਿਆ।
ਸਮਾਨ ਅੰਦਰ ਹੀ ਰਿਹਾ।
ਕਿੰਨਾ ਕਿੰਨਾ ਪਾਣੀ ਸੀ?
ਪਾਣੀ
ਪਾਣੀ ਇਹ ਕਮਰੇ ਡੁੱਬ ਗਏ ਤੇ ਸਾਰੇ ਪਾਣੀ ਡੁੱਬ ਗਏ ਤੇ ਬੁਰੀਆਂ ਹਾਲਾਤਾਂ ਸੀ ਸਾਡੀਆਂ, ਕੋਈ ਸੁਣਦਾ ਵੀ ਨਹੀਂ ਸਾਡੀ। ਬੇੜੀਆਂ ਨਾਲ ਕੱਢਿਆ ਬਾਹਰ, ਫਿਰ ਅਸੀਂ ਕਿਸੇ ਦੇ ਘਰ ਜਾ ਕੇ ਰਹੇ। ਸਮਾਨ ਜਿਹੜਾ ਸੀ ਸਾਰਾ ਰੁੜ ਗਿਆ। ਕੁੜੀ ਦਾ ਵਿਆਹ ਸੀ ਦਿੱਤੇ ਦਾ 10ਵੇਂ ਮਹੀਨੇ, ਉਹ ਵੀ ਬਰਬਾਦ ਹੋ ਗਿਆ ਸਾਰਾ ਹੀ, ਸਭ ਕੁਛ ਬਰਬਾਦ ਹੋ ਗਿਆ, ਕੁਛ ਨਹੀਂ ਬਚਿਆ।
ਬੇਟੀ ਦੀ ਸ਼ਾਦੀ ਵਾਸਤੇ ਸਮਾਨ ਵੀ ਜੋੜਿਆ ਸੀਗਾ?
ਹਾਂਜੀ, ਬੜਾ ਕੁਝ ਕੀਤਾ ਸੀ, ਸਭ ਬਰਬਾਦ ਹੋ ਗਿਆ।
ਕਿੰਨੇ ਕੁ ਚਾਅ ਸੀ ਮਨ ਦੇ ਵਿੱਚ?
ਬੜੇ ਚਾਅ ਸੀ, ਪਹਿਲਾ ਵਿਆਹ ਕਰਨਾ ਸੀ ਹਲੇ, ਸਭ ਬਰਬਾਦ ਹੋ ਗਿਆ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਬਚਿਆ।
ਕੁਛ ਨਹੀਂ ਹੁੰਦਾ, ਤੰਦਰੁਸਤੀ ਮੰਗਣੀ ਚਾਹੀਦੀ ਪੁੱਤ।
ਘਰ ਦੀਆਂ ਛੱਤਾਂ ਹੀ ਟੁੱਟ ਗਈਆਂ?
ਹਾਂਜੀ, ਸਭ ਕੁਛ, ਸਭ ਕੁਛ ਬਰਬਾਦ ਹੋ ਗਿਆ, ਕੁਛ ਨਹੀਂ ਬਚਿਆ।
ਤੰਦਰੁਸਤੀ ਮੰਗਣੀ ਚਾਹੀਦੀ ਆ।
ਕਿੰਨਾ ਕਿੰਨਾ ਪਾਣੀ ਸੀ ਘਰ ਦੇ ਵਿੱਚ?
ਘਰ ਹੈ, ਦਰਵਾਜ਼ਾ ਡੁੱਬ ਗਿਆ ਦਾ ਪੂਰਾ, ਕੰਧਾਂ ਦੇ ਉੱਪਰ।
ਕੰਧਾਂ ਲੱਭੀਆਂ ਨਹੀਂ ਸਾਡੀਆਂ, ਸਾਰਿਆਂ ਨੂੰ ਪਤਾ ਹੈ ਪੁੱਛ ਲਓ।
ਬਹੁਤ।
ਬਿਲਕੁਲ, ਤੁਸੀਂ ਵੇਖ ਸਕਦੇ ਆ ਕਿ ਇੱਕ ਮਜ਼ਦੂਰ ਪਰਿਵਾਰ ਵਾ ਜੋ ਕਿ ਭਾਵੁਕ ਹੋ ਚੁੱਕਾ, ਕਿਉਂਕਿ ਬੇਟੀ ਦੀ ਸ਼ਾਦੀ ਸੀ 10ਵੇਂ ਮਹੀਨੇ, ਬੜੀ ਮੁਸ਼ਕਲ ਦੇ ਨਾਲ ਸਮਾਨ ਜਿਹੜਾ ਬਣਾਇਆ ਸੀਗਾ, ਜਿਹੜਾ ਦਾਜ ਦਾ ਸਮਾਨ ਬਣਾਇਆ ਸੀਗਾ, ਲੇਕਿਨ ਪਾਣੀ ਨੇ ਸਭ ਕੁਝ ਤਬਾਹ ਜਿਹੜਾ ਵਾ ਕਰਕੇ ਰੱਖ ਦਿੱਤਾ ਹੈਗਾ। ਮਾਤਾ ਜੀ, ਦੱਸ ਦਿਓ ਜੀ, ਕਿੰਨਾ ਪਾਣੀ ਸੀ, ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਅਸੀਂ ਜੀ ਜਾਨ ਬੜੀ ਮੁਸ਼ਕਲ ਬਚਾਈ ਆ, ਕਾਸੀ ਕਾਸੀ ਪਾਣੀ ਲੰਘ ਕੇ ਨਾ ਅਸੀਂ ਗਏ ਆ, ਬੱਚੇ ਬਚਾਉਣ ਦੇ ਮਾਰਿਆਂ ਗਏ ਆ ਅਸੀਂ। ਆਹ, ਅਸੀਂ ਆਖਿਆ ਸਾਡੇ ਬੱਚੇ ਬਚ ਜਾਣ, ਸਮਾਨ ਦੀ ਖਾਦੀ ਕੜੀ ਅੱਗੋਂ ਬਣ ਵੀ ਜਾਏਗਾ, ਨਾ ਵੀ ਬਣੇਗਾ, ਕੋਈ ਗੱਲ ਨਹੀਂ। ਅਸੀਂ ਤੇ ਇਹ ਗੱਲ ਸੋਚੀ ਦੀ ਸੀ, ਅਸੀਂ ਬੱਚੇ ਲੈ ਕੇ ਤੇ ਅਸੀਂ ਰਿਸ਼ਤੇਦਾਰਾਂ ਦੇ 8-10 ਦਿਨ ਰਹੇ ਆ, ਬੱਚੇ ਸਾਡੇ ਕੱਲ੍ਹ ਆਏ ਆ। ਹਾਂ।
ਅਜੇ ਵੀ ਘਰ ਦੀ ਸਫਾਈ ਨਹੀਂ ਕੀਤੀ?
ਹਜੇ ਘਰ ਦੀ ਸਫਾਈ ਨਹੀਂ ਕੀਤੀ। ਹੁਣ ਅੱਜ ਅਸੀਂ ਪੇਟੀ ਕੱਢੀ ਇੱਕ ਵਾਰ ਤੇ ਉਹ ਦੇਖਿਆ ਸੁਣਿਆ ਹੁਣ ਸਮਾਨ। ਆਹ, ਚਲੋ ਜਿਹੜਾ ਬਚਿਆ ਬੁਚਿਆ ਦਾ ਸੀ ਮਾੜਾ ਮੋਟਾ, ਉਹ ਅਸੀਂ ਕੀਤਾ ਕਾਤਾ, ਹੁਣ ਸੁਕਾਏ ਕਰਨੇ ਆ। ਹਾਂਜੀ।
ਕੀ ਕੰਮ ਕਰਦੇ ਤੁਸੀਂ?
ਅਸੀਂ ਦਿਹਾੜੀ ਧੱਪਾ ਕਰਨੇ ਆ ਜੀ, ਹੋਰ ਕੁਛ ਨਹੀਂ।
ਲੱਗਦਾ ਵੀ ਘਰ ਦੁਬਾਰਾ ਬਣਾ ਸਕੋਗੇ?
ਨਹੀਂ ਜੀ, ਸਾਡੇ ਕੋਲ ਨਹੀਂ ਪਹੁੰਚ ਨਹੀਂ, ਹਲੇ ਕੁਛ ਨਹੀਂ ਕਰ ਸਕਦੇ।
ਹਜੇ ਪੁੱਤ ਸਾਲ ਡੇਢ ਸਾਲ ਸਾਡੇ ਕੋਲ।
ਅਸੀਂ ਤੇ ਵਿਆਹ ਵੀ ਨਹੀਂ ਹੁਣ ਕਰ ਸਕਦੇ, ਰਿਹਾ ਹੀ ਕੱਖ ਨਹੀਂ, ਵਿਆਹ ਕਦੇ ਨਾ ਕਰੀਏ, ਬਹੁਤ ਮੁਸ਼ਕਲ ਹੈ ਸਾਡੇ ਵਾਸਤੇ। ਹੁਣ ਦੇਖੋ ਹੁਣ ਕੀ ਕਰਦਾ ਪਰਮਾਤਮਾ, ਜੋ ਕਰੇਗਾ ਉਹੀ ਮਨਜ਼ੂਰ ਹੈ।
ਕੋਈ ਦੇਣ ਵਾਸਤੇ ਆਇਆ, ਸਮਾਨ ਦੇਣ ਵਾਸਤੇ ਆਇਆ, ਕੋਈ ਲੰਗਰ ਲੰਗਰ ਦੇਣ ਵਾਸਤੇ ਆਇਆ?
ਹਾਂਜੀ, ਲੰਗਰ।
ਕੋਈ ਸਮਾਨ ਦੇਣ ਵਾਸਤੇ ਆਇਆ ਖਾਣ ਪੀਣ ਦਾ?
ਹਾਂ, ਥੋੜਾ ਬਹੁਤਾ ਦੇਣ ਡੇ ਆ ਲੋਕੀ।
ਦੇ ਦਿੰਦੇ ਰਹੇ ਨੇ ਕੋਈ।
ਦੇਣ ਡੇ ਆ, ਉਹ ਖਾਣ ਡੇ ਨੇ।
ਚਲੋ ਤੁਸੀਂ ਖਾਓ ਪੀਓ।
ਕੋਈ ਸਮਾਜ ਸੇਵੀ ਸੰਸਥਾ ਆਈ ਹੈ ਵੀ ਤੁਹਾਡਾ ਘਰ ਬਣਾਵਾਂਗੇ ਜਾਂ ਕਿੱਦਾਂ?
ਨਹੀਂ ਨਹੀਂ, ਕਿਸੇ ਨੇ ਹਾਲੇ ਕੋਈ ਨਹੀਂ ਆਇਆ।
ਜੀ ਇਸ ਤਰ੍ਹਾਂ ਹੀ ਤੁਹਾਡੇ ਵਾਂਗੂ ਹੀ ਕੋਈ ਆਂਦਾ ਆ ਕੋਈ।
ਬਸ ਤੁਸੀਂ ਆਏ ਹੋ, ਹੋਰ ਤੁਹਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ।
ਬਾਅਦ ਚ। ਦਿੰਦੇ ਆ ਕੇ ਜਾਂ ਨਹੀਂ ਦਿੰਦੇ।
ਕਿੰਨੀ ਤਰੀਕ ਦਾ ਵਿਆਹ ਸੀ ਮਾਤਾ ਬੇਟੀ ਦਾ?
ਹਾਂਜੀ।
ਵਿਆਹ ਕਿੰਨੀ ਤਰੀਕ ਦਾ ਦਿੱਤਾ ਸੀ?
ਵਿਆਹ ਅਸੀਂ ਇਸ ਤਰ੍ਹਾਂ ਹੀ ਮਿਥਿਆ ਦਾ ਸੀ ਵੀ 10ਵੇਂ ਮਹੀਨੇ ਕਰਨਾ। ਹਜੇ ਉਦਾਂ ਦਿਨ ਨਹੀਂ ਸੀ ਮਿਥੇ ਦੇ, ਐਵੇਂ ਕਾਹਨੂੰ ਅਸੀਂ ਆਖਣਾ, ਠੀਕ ਹੈ ਨਾ। ਦਿਨ ਅਸੀਂ ਆਖਿਆ ਵੀ ਮਿਥਾਂਗੇ ਜਦੋਂ ਸਾਡੀ ਚਲੋ ਮਾੜਾ ਮੋਟਾ ਘਰ ਦਾ ਸਰਕਲ ਹੋ ਜਾਏਗਾ, ਤੇ ਫੇਰ ਅਸੀਂ ਆਖਿਆ ਵੀ ਦਿਨ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਕੇ ਤੇ ਫੇਰ ਦਿਨ ਮਿੱਥ ਲਾਂਗੇ, ਬਸ।
ਜਦੋਂ ਪਾਣੀ ਆਇਆ ਸੀ, ਕਿੰਨਾ ਕਿੰਨਾ ਪਾਣੀ ਹੈਗਾ? ਸਾਰਾ ਪਿੰਡ ਡੁੱਬਿਆ ਸੀਗਾ?
ਸਾਰਾ ਹੀ, ਸਾਰਾ ਹੀ, ਇਹ ਸਾਰੇ ਘਰ ਸਾਰੇ ਡੁੱਬੇ ਦੇ ਸੀ ਆ ਸਾਰੇ, ਆ ਸਾਰੇ ਇਹ ਚੁਬਾਰੇ ਤੇ ਅਸੀਂ 2 ਦਿਨ ਕੱਟੇ ਨੇ, ਇਹ ਚੁਬਾਰੇ ਤੇ, ਸਰਪੰਚ ਦੇ ਚੁਬਾਰੇ ਤੇ।
ਚੁਬਾਰੇ ਬਸ ਥੱਲੇ ਲੱਭਦੇ
ਫਿਰ ਤੀਸਰੇ ਦਿਨ ਅਸੀਂ ਆਖਿਆ ਵੀ ਬੱਚੇ ਬਚਾ ਲਈਏ, ਚਲੋ ਸਮਾਨ ਦੀ ਕੋਈ ਗੱਲ ਨਹੀਂ। ਫਿਰ ਬੱਚੇ ਲੈ ਕੇ ਅਸੀਂ ਚੱਲ ਗਏ ਆ।
ਆਇਆ ਕਿ ਸਾਨੂੰ ਪਤਾ ਹੀ ਨਹੀਂ ਲੱਗਾ, ਮਾਸਾ ਨਹੀਂ ਪਤਾ ਲੱਗਾ, ਕੋਈ ਮਿੰਟੋ ਮਿੰਟ ਹੀ ਭਰ ਗਏ ਨੇ ਘਰ, ਯਕਦਮ ਹੀ ਆ ਗਿਆ ਪਾਣੀ। ਜਾਂ ਤੇ ਥੋੜਾ ਥੋੜਾ ਆਂਦਾ ਤੇ ਚੱਲ ਸਮਾਨ ਥੋੜਾ ਕੱਢ ਲੈਂਦਾ ਬੰਦਾ। ਅਸੀਂ ਤੇ ਕੋਈ ਸਮਾਨ ਲੈ ਕੇ ਗਏ ਹੀ ਨਹੀਂ ਨਾ, ਇੱਥੇ ਹੀ ਸਾਰਾ ਰਿਹਾ।
ਸਿਲੰਡਰ ਹੀ ਉਹ ਵੀ ਇੱਥੇ ਪਏ ਦੇ ਸਾਰੇ, ਗੱਡ ਅਲਮਾਰੀ ਭਰੀ ਦੀ ਕੱਪੜਿਆਂ ਦੀ, ਉਹ ਵੀ ਇੱਥੇ ਰਹੀ। ਕੋਈ ਚੀਜ਼ ਨਹੀਂ ਬਚੀ ਗੱਲ ਕੀ, ਸਾਰਾ ਇੱਥੇ ਰਹਿ ਗਿਆ। ਅਸੀਂ ਸਿਰਫ ਜਾਨ ਬਚਾ ਕੇ ਤੇ ਫੌਜੀ ਆਏ ਵਿਚਾਰੇ, ਉਹਨਾਂ ਨੇ ਅਗਨ ਬੋਟ ਤੇ ਪਾ ਕੇ ਤੇ ਫਿਰ ਸਾਨੂੰ ਉੱਥੇ ਖੜਿਆ। ਸਾਰੇ ਜਿੰਨੇ ਵੀ ਘਰ ਸਾਰਿਆਂ ਨੂੰ ਕੱਢ ਕੱਢ ਕੇ ਉੱਤੇ ਚੜੀ ਗਏ ਵਿਚਾਰੇ। ਉਹ ਵੀ ਟੈਲੀਫੋਨ ਕੀਤਾ ਉਹਨਾਂ ਨੇ ਸਰਪੰਚ ਨੇ ਵੀ ਸਾਡੇ ਪਿੰਡ ਦੀ ਬੜੀ ਹਾਲਾਤ, ਲੋਕੀ ਡੁੱਬੇ ਕਦੇ ਨੇ ਤੇ ਸਾਡੀ ਕੋਈ ਸੁਣਿਆ ਨਹੀਂ ਕਰਦਾ, ਛੇਤੀ ਭੇਜੋ, ਜਿੰਨੀ ਜਲਦੀ ਹੁੰਦਾ ਭੇਜੋ। ਫਿਰ ਆਂਦੇ ਹਾਂਜੀ, ਦੋ ਕਿਸ਼ਤੀਆਂ ਆਈਆਂ, ਫਿਰ ਕੁਛ ਤੇ ਉਧਰ ਚ ਪਾਤੇ, ਕੁਛ ਇੱਧਰ ਜਿਹੜੇ ਚਵਾਰੇ ਸੀ ਉਹਨਾਂ ਤੇ ਚੜਾ ਦਿੱਤਾ ਲੋਕਾਂ ਨੂੰ।
ਦੋ ਕਿਸ਼ਤੀਆਂ ਆਈਆਂ ਫਿਰ? ਬਿਲਕੁਲ, ਇਹ ਗੁਰਦਾਸਪੁਰ ਦਾ ਪਿੰਡ ਚੰਡੀਗੜ੍ਹ ਆਬਾਦੀ ਆ, ਜਦੋਂ ਦੱਸਿਆ ਜਾ ਰਿਹਾ ਕਿ ਸਾਰਾ ਪਿੰਡ ਜਿਹੜਾ ਵਾ ਪਾਣੀ ਦੀ ਮਾਰ ਹੇਠ ਸੀਗਾ, ਪੂਰਾ ਪਿੰਡ ਜਿਹੜਾ ਵਾ ਡੁੱਬ ਚੁੱਕਾ ਸੀਗਾ। ਇਹ ਮਜ਼ਦੂਰ ਪਰਿਵਾਰ ਵਾ ਜਿਸ ਦੀ ਬੇਟੀ ਦੀ ਸ਼ਾਦੀ ਸੀ। ਦੱਸਿਆ ਕਿ ਬੜੇ ਚਾਵਾਂ ਦੇ ਨਾਲ ਬੇਟੀ ਦੀ ਸ਼ਾਦੀ ਰੱਖੀ ਸੀ, ਸਮਾਨ ਜੋੜਿਆ ਸੀਗਾ, ਲੇਕਿਨ ਪਾਣੀ ਨੇ ਸਭ ਕੁਝ ਤਬਾਹ ਜਿਹੜਾ ਵਾ ਕਰ ਦਿੱਤਾ ਹੈਗਾ। ਫਿਲਹਾਲ ਹੁਣ ਸਮਾਜ ਸੇਵੀਆਂ ਤੋਂ, ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਇਸ ਔਖੀ ਘੜੀ ਦੇ ਵਿੱਚ ਬਾਂਹ ਫੜੀ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ ਜੀ ਮੀਡੀਆ, ਗੁਰਦਾਸਪੁਰ।